ਸੋਸ਼ਲ ਮੀਡੀਆ ਤੇ ਈਸਾਈ ਸਮਾਜ ਅਤੇ ਪਾਸਟਰ ਅੰਕੁਰ ਨਰੂਲਾ ਬਾਰੇ ਇਤਰਾਜ਼ਯੋਗ ਬਿਆਨ ਦੇਣ ਵਾਲੇ ਇੱਕ ਸ਼ਰਾਰਤੀ ਅਨਸਰ ਖਿਲਾਫ ਮੋਰਚਾ ਖੋਲ੍ਹਦਿਆਂ ਕ੍ਰਿਸਚਨ ਭਾਈਚਾਰੇ ਵੱਲੋਂ ਡੀਸੀਪੀ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ। ਮਸੀਹ ਭਾਈਚਾਰੇ ਨੇ ਸ਼ਿਕਾਇਤ ਦੇ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮਸੀਹ ਭਾਈਚਾਰੇ ਤੇ ਸਮੂਹ ਆਗੂਆਂ ਨੇ ਸਾਂਝੇ ਤੌਰ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਸ਼ਰਾਰਤੀ ਅਨਸਰ ਵੱਲੋਂ ਕ੍ਰਿਸਚਨ ਸਮਾਜ ਅਤੇ ਅੰਕੁਰ ਨਰੂਲਾ ਬਾਰੇ ਇਤਰਾਜ਼ਯੋਗ ਬਿਆਨ ਦਿੱਤਾ ਗਿਆ ਸੀ, ਜਿਸ ਨਾਲ ਪੂਰੇ ਈਸਾਈ ਸਮਾਜ ਵਿੱਚ ਭਾਰੀ ਰੋਸ ਦੀ ਲਹਿਰ ਹੈ। ਅਜਿਹੇ ਸ਼ਰਾਰਤੀ ਅਨਸਰ ਹੀ ਭਾਈਚਾਰਕ ਸਾਂਝ ਵਿੱਚ ਦਰਾੜ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ Global Christian Action Committee Punjab ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗਾ। ਉਹਨਾਂ ਨੇ ਕਿਹਾ ਕਿ ਅੱਜ ਡੀਸੀਪੀ ਅੰਮ੍ਰਿਤਸਰ ਅਤੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲਿਖਤੀ ਸ਼ਿਕਾਇਤਾਂ ਦੇ ਕੇ ਸ਼ਰਾਰਤੀ ਅਨਸਰਾਂ ਖਿਲਾਫ ਬਣਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਅਤੇ ਜੇਕਰ ਜਲਦ ਤੋਂ ਜਲਦ ਸ਼ਰਾਰਤੀ ਅਨਸਰਾਂ ਖਿਲਾਫ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਪੂਰੇ ਪੰਜਾਬ ਵਿੱਚ ਕ੍ਰਿਸਚਨ ਸਮਾਜ ਵੱਲੋਂ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ, ਜਿਸ ਵਿੱਚ ਹੋਣ ਵਾਲੇ ਨੁਕਸਾਨ ਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ।
ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਕੋਆਰਡੀਨੇਟਰ ਹਾਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ। ਅੱਜ ਅਸੀਂ ਡੀਸੀਪੀ ਸਾਹਿਬ ਨੂੰ ਮਿਲੇ ਹਾਂ, ਆਲਮ ਵਿਜੇ ਜੀ ਨੂੰ। ਅੱਜ ਦਾ ਸਾਡਾ ਜਿਹੜਾ ਮਕਸਦ ਮਿਲਣ ਦਾ ਸੀਗਾ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਪੰਜਾਬ ਦੇ ਵਿੱਚ ਘਟਣ ਦੇ ਲਈ ਜਾ ਰਹੀ ਹੈ, ਕਿਉਂਕਿ ਜਿਹੜਾ ਬਾਬਾ USA ਤੋਂ ਆਇਆ ਵਾ, ਜਿਹੜਾ ਕਿ ਉਥੋਂ ਦਾ ਰੈਜ਼ੀਡੈਂਟ ਆ, ਉਹਦਾ ਪੰਜਾਬ ਦੇ ਨਾਲ, ਭਾਰਤ ਦੇ ਨਾਲ, ਇੱਥੋਂ ਦੇ ਮਸਲਿਆਂ ਦੇ ਨਾਲ ਕੋਈ ਮੁੱਦਾ ਨਹੀਂ ਬਣਦਾ, ਲੈਣਾ ਦੇਣਾ ਨਹੀਂ ਬਣਦਾ। ਉਹਨੇ ਪਿਛਲੇ 2 ਕੁ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜੀ ਦੇਸ਼ ਨੂੰ ਵੰਡਣ ਵਾਲੀਆਂ ਏਜੰਸੀਆਂ ਨੇ, ਦੇਸ਼ ਦੇ ਅੰਦਰ ਖਲਾਰਾ ਪਾਉਣ ਵਾਲੀਆਂ ਏਜੰਸੀਆਂ ਨੇ, ਉਹਨਾਂ ਦੇ ਨਾਲ ਉਹ ਮਿਲਿਆ ਹੋਇਆ ਗੁਰਪ੍ਰੀਤ ਸਿੰਘ, ਜਿਹਨੂੰ ਅਸੀਂ ਢੋਂਗੀ ਬਾਬਾ ਕਹਿ ਰਹੇ ਹਾਂ, ਔਰ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕਰਨ ਦੀਆਂ ਗੱਲਾਂ ਕਰਦਾ ਵਾ, ਔਰ ਪੰਜਾਬ ਦੇ ਵਿੱਚ ਜੋ ਸਿੱਖ, ਈਸਾਈ, ਹਿੰਦੂ ਭਾਈਚਾਰੇ ਦੀ ਸਾਂਝ ਆ, ਉਹਦੇ ਵਿੱਚ ਉਸ ਬੰਦੇ ਨੇ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਉਹਦੇ ਸੰਬੰਧੀ ਅਸੀਂ ਜਿਹੜੀ ਅੱਜ ਡੀਸੀਪੀ ਸਾਹਿਬ ਨੂੰ ਕੰਪਲੇਨ ਕੀਤੀ ਆ ਕਿ ਜਿਹੜੇ ਲੋਕ ਬਾਹਰੋਂ ਆਣ ਕੇ, ਵਿਦੇਸ਼ਾਂ ਤੋਂ ਆਣ ਕੇ ਪੰਜਾਬ ਦੇ ਵਿੱਚ ਜੋ ਸ਼ਾਂਤੀ ਵਾਲਾ ਮਾਹੌਲ ਇਸ ਵਕਤ ਪਨਪਿਆ ਪਿਆ ਵਾ, ਉਹ ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ। ਇਹ ਲੋਕ ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣਾ ਚਾਹੁੰਦੇ ਆ, ਅੱਗ ਲਾਉਣਾ ਚਾਹੁੰਦੇ ਆ। ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਇਹਨਾਂ ਦੇ ਆਕਾ ਨੇ, ਜਿਸ ਤਰ੍ਹਾਂ ਉਹ ਬਾਬਾ ਆਪਣੇ ਇੰਟਰਵਿਊ ਦੇ ਵਿੱਚ ਕਹਿ ਰਿਹਾ ਵਾ ਕਿ ਪਾਕਿਸਤਾਨ ਜਿਹੜਾ ਸਾਡਾ ਭਰਾ ਆ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਮੇਰੇ ਨਾਲ ਸਾਰੀ ਸਮੁੱਚੀ ਮਸੀਹ ਭਾਈਚਾਰੇ ਦੇ ਆਗੂ ਪਾਸਟਰ ਸਾਹਿਬਾਨ। ਮੈਂ ਦੱਸਣਾ ਚਾਹੁੰਦਾ ਕਿ ਗੁਰਪ੍ਰੀਤ ਨਾਮ ਦਾ ਇੱਕ ਬਾਬਾ ਵਾ, ਜਿਹੜਾ USA ਤੋਂ ਆ ਕੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰਨ ਡਿਆ। ਮਸੀਹ ਭਾਈਚਾਰੇ ਨੂੰ ਕੂੜਾ ਕਰਕਟ ਕਹਿ ਰਿਹਾ ਅਤੇ ਹੋਰ ਵੀ ਅਪਮਾਨਜਨਕ ਸ਼ਬਦ ਬੋਲ ਰਿਹਾ ਅਤੇ ਪਾਕਿਸਤਾਨ ਨੂੰ ਆਪਣਾ ਮਿੱਤਰ ਕਹਿ ਰਿਹਾ ਕਿ ਅਸੀਂ ਕਿਸੇ ਦਿਨ ਨੂੰ ਖਾਲਿਸਤਾਨ ਵੱਖਰਾ ਬਣਾਵਾਂਗੇ, ਪਾਕਿਸਤਾਨ ਸਾਡੀ ਸਪੋਰਟ ਕਰੂਗਾ। ਸੋ ਐਸੇ ਲੋਕਾਂ ਨੂੰ ਅਸੀਂ ਅੱਜ ਅੰਮ੍ਰਿਤਸਰ ਡੀਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ। ਐਸੇ ਲੋਕਾਂ ਦੇ FIR lodge ਕਰਕੇ 295 ਤਹਿਤ ਹੋਰ ਵੀ ਧਾਰਾਵਾਂ ਦੇ ਪਰਚਾ ਦਰਜ ਕਰਕੇ ਇਹਦਾ ਪਾਸਪੋਰਟ ਰੱਦ ਕੀਤਾ ਜਾਏ ਅਤੇ ਇਹਨੂੰ ਜੇਲ੍ਹ ਸੁੱਟਿਆ ਜਾਏ, ਤਾਂ ਕਿ ਪੰਜਾਬ ਦੇ ਜਿਹੜੀ ਅਮਨ ਚੈਨ, ਭਾਈਚਾਰਕ ਸਾਂਝ ਆ, ਇਹਨੂੰ ਲਾਂਬੂ ਲਾਉਣ ਵਾਲੇ ਸ਼ਰਾਰਤੀ ਅਨਸਰ ਦਾ ਜੋ ਖਮਿਆਜਾ ਕਾਨੂੰਨ ਦੇ ਮੁਤਾਬਕ ਭੁਗਤਣਾ ਚਾਹੀਦਾ, ਕਾਨੂੰਨ ਦੇ ਮੁਤਾਬਕ ਜਿਹੜੀ ਇਹ ਪ੍ਰਸ਼ਾਸਨ ਆ ਉਹ 'ਤੇ ਕਾਰਵਾਈ ਕਰੇ, ਤਾਂ ਕਿ ਅਮਨ ਚੈਨ ਜਿਹੜੀ ਬਹਾਲ ਰਹੇ, ਸ਼ਾਂਤੀਪੂਰਵਕ ਮਾਹੌਲ ਜਿਹੜਾ ਬਹਾਲ ਰਹੇ।